ਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਰਾਜਵਿੰਦਰ ਸਿੰਘ ਧਾਲੀਵਾਲ, ਭਦੌੜ ਟੂ ਧਨੌਲਾ ਜੀ। ਅੱਜ ਆਪਾਂ ਆਏ ਜੀ ਧਨੌਲੇ B F A ਮੇਲੇ ਦੇ ਵਿੱਚ, ਤੁਹਾਨੂੰ ਦਿਖਾਉਣੇ ਆ ਜੀ ਵਧੀਆ ਵਧੀਆ ਬਰੀਡ ਦੇ ਝੋਟੇ, ਮੱਝਾਂ। ਲਓ ਬਾਈ ਜੀ, ਵੀਡੀਓ ਦੇ ਨਾਲ ਬਣੇ ਰਹੋ। ਝੋਟੇ ਦੀਆਂ ਲਾਈਨਾਂ ਲਾ ਦਾਂਗੇ ਬਾਈ, ਤੁਸੀਂ ਦੇਖੋਗੇ ਵੀਡੀਓ ਦੇ ਵਿੱਚ ਤੇ ਕੱਲਾ ਕੱਲਾ ਝੋਟਾ ਤੁਹਾਨੂੰ ਦਿਖਾਵਾਂਗੇ। ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਲਓ ਬਾਈ, ਆਇਓ ਫਿਰ ਦੇਖੋ ਝੋਟੇ। ਕੀ ਬਾਤ ਹੈ। ਦੇਖੋ, ਪੜੋ ਵੀ ਪੋਸਟ। ਪਾਕਿਸਤਾਨ ਬਲੱਡ ਲਾਈਨ, ਮਾਂ ਦਾ ਦੁੱਧ ਚੌਵੀ ਕਿਲੋ, ਨਾਨੀ ਦਾ ਸਾਢੇ ਇੱਕੀ ਕਿਲੋ, ਦਾਦੀ ਦਾ ਦੁੱਧ ਚੌਵੀ ਪੰਜ ਸੌ ਕਿਲੋ, ਮਿਲਕ ਰਿਕਾਰਡ। ਦੇਖੋ ਸਟਾਰ ਟੂ ਦੇ ਰਿਜ਼ਲਟ। ਇੱਥੇ ਹੀ ਬੋਲਦੀ ਸਾਈਡ ਤੇ ਫਿਰ, ਇਹਦੇ ਮਾਈਕ ਨਹੀਂ ਨਾ ਲੱਗੇ ਵੇ। ਕਿਹੜਾ ਝੋਟਾ ਵੱਜਦਾ ਬਾਈ ਇਹ?
ਸਟਾਰ ਟੂ ਹੈ ਵੀਰੇ।
ਸਟਾਰ ਟੂ। ਇਹਦਾ ਬਈ ਉਮਰ ਕਿੰਨੀ ਹੈ ਵੀਰੇ?
ਇਹ ਚਾਰ ਸਾਲ।
ਚਾਰ ਸਾਲ। ਇਹ ਅੱਠ ਦਾ ਇੱਕ ਦੰਦ ਕਰਕੇ ਬਈ?
ਦੁੱਧ ਦਾ ਯਾਰ ਮੈਨੂੰ ਵੀ ਨਹੀਂ ਪਤਾ।
ਅੱਛਾ, ਠੀਕ ਹੈ। ਤੇ ਉਮਰ ਹੈਗੀ ਇਹਦੀ ਚਾਰ ਸਾਲ, ਠੀਕ ਹੈ। ਇਹਦਾ ਉਹ ਆਪਣਾ ਸੀਮਨ ਮਿਲ ਜਾਂਦਾ ਬਈ?
ਹਾਂ, ਸੀਮਨ ਮਿਲਦਾ।
ਤਿਆਰ ਨੇ?
ਹਾਂ, ਤਿਆਰ ਹੈ।
ਠੀਕ ਹੈ। ਇੱਥੇ ਹੀ ਬਾਈ ਲੈ ਕੇ ਆਏ ਹੋ?
ਹਾਂ, ਲੈ ਕੇ ਆਏ।
ਠੀਕ ਹੈ ਬਾਈ। ਪਿੰਡ ਕਿਹੜਾ ਵੀਰੇ?
ਦਲੇਰ ਸਿੰਘ ਵਾਲਾ, ਮਾਨਸਾ ਕੋਲੇ।
ਪਿੰਡ ਦਲੇਰ ਸਿੰਘ ਵਾਲਾ ਜੀ, ਮਾਨਸਾ ਕੋਲੇ। ਨੀਲੀ ਰਾਵੀ ਦਾ ਬਾਈ ਇਹ?
ਹਾਂਜੀ।
ਨੀਲੀ ਰਾਵੀ ਦਾ ਝੋਟਾ ਬਾਈ, ਦੇਖੋ ਬਹੁਤ ਸੋਹਣਾ ਝੋਟਾ, ਘੈਂਟ ਹੈਗਾ। ਉਹ ਬੱਚਾ ਬੈਠਾ ਇਹਦਾ।
ਸਾਢੇ ਪੰਜ ਮਹੀਨੇ ਉਮਰ ਆ ਬਈ ਉਹਦੀ।
ਅੱਛਾ, ਸਾਢੇ ਪੰਜ ਮਹੀਨੇ ਉਮਰ।
ਇਹ ਵੀ ਇਹਦਾ।
ਇਹਦੀ ਚਾਲੀ ਦਿਨ। ਇਹ ਕੱਟੀ ਆ ਕੱਟਾ ਵੀਰੇ?
ਇਹ ਵੀ ਕੱਟਾ ਬਾਈ।
ਇਹ ਵੀ ਕੱਟਾ ਜੀ, ਦੇਖੋ ਕੀ ਬਾਤ ਹੈ ਬਾਈ। ਸ਼ੇਰ ਦੱਬ ਕੇ ਦੇਖੋ ਜੀ, ਕੱਟਾ ਕੱਢਨੇ ਤੁਸੀਂ ਦੇਖੋ, ਮਸਤ ਹੋਇਆ ਬੈਠਾ ਓਏ ਕੱਟਾ। ਦੇਖੋ ਜੀ, ਘੈਂਟ ਆ ਬਾਈ ਕੱਟਾ। ਦੇਖ ਸਕਦੇ ਕਰ ਦਿਓ ਵੀਡੀਓ ਸ਼ੇਅਰ ਬਾਈ ਦੱਬ ਕੇ। ਲਓ ਜੀ, ਅੱਗੇ ਚੱਲਦੇ ਹਾਂ ਹੁਣ ਆਪਾਂ। ਲਓ ਬਾਈ, ਤੁਹਾਨੂੰ ਦੋ ਝੋਟੇ ਹੋਰ ਦਿਖਾਉਣੇ ਆਗੇ ਪੂਰੇ ਵਧੀਆ। ਲਓ ਜੀ, ਝੋਟੇ ਦੇਖੋ ਪੂਰੇ ਘੈਂਟ। ਫੇਰ ਤੂੰ ਲਈ ਜਾਂਦਾ ਬਾਈ, ਹੁਣ ਵਾਰੀ ਆਜੂ ਰਿੰਗ 'ਚ ਜਾਣ ਦੀ। ਦੇਖੋ ਜੀ, ਆਹ ਨੀਲੀ ਰਾਵੀ ਦਾ ਬਾਈ ਕੱਟਾ ਸੀ। ਕਿਹੜਾ ਪਿੰਡ ਆ ਬਾਈ?
ਦਿਆਲਗੜ੍ਹ ਆ ਵੀਰੇ।
ਹੈਂ?
ਦਿਆਲਗੜ੍ਹ ਵੀਰੇ।
ਦਿਆਲਗੜ੍ਹ। ਹਾਂ, ਦਿਆਲਗੜ੍ਹ ਪਿੰਡ ਆ ਬਾਈ ਦਾ। ਆਹ ਝੋਟੇ ਦੀ ਉਮਰ ਕਿੰਨੀ ਆਪਣੀ ਬੱਲੇ ਦੀ, ਨੀਲੀ ਰਾਵੀ ਦੇ ਦੀ?
ਪੌਣੇ ਤਿੰਨ ਸਾਲ ਦਾ ਜੀ।
ਪੌਣੇ ਤਿੰਨ ਸਾਲ ਬਾਈ, ਪੌਣੇ ਤਿੰਨ ਸਾਲ ਉਮਰ ਇਹਦੀ। ਦੇਖੋ ਜੀ, ਆਹ ਕਾਲੇ ਦੀ ਵੀਰੇ, ਇਹਦੀ ਸਵਾ ਤਿੰਨ ਸਾਲ ਆ ਬਾਈ ਜੀ। ਇਹ ਬਹੁਤ ਸੋਹਣਾ ਝੋਟਾ ਦੇਖੋ, ਮੋਹਰਾ ਨਸਲ ਹੈ ਤੇ ਸਵਾ ਤਿੰਨ ਸਾਲ ਉਮਰ ਹੈ। ਕਿਹੜਾ ਪਿੰਡ ਆ ਵੀਰੇ?
ਖੀਵਾ ਸੀ ਅੱਗੇ।
ਖੀਵਾ। ਲਓ ਬਈ, ਪਿੰਡ ਖੀਵਾ। ਤੇ ਮ- ਮੱਝਾਂ ਕ੍ਰੋਸ ਕਰ ਲਾਂਗੇ ਵੀਰੇ?
ਹਾਂਜੀ ਹਾਂ।
ਠੀਕ ਹੈ। ਘੈਂਟ ਆ ਬਾਈ ਝੋਟਾ, ਦੇਖ ਸਕਦੇ ਹੋ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਲਓ ਜੀ, ਇੱਕ ਝੋਟਾ ਤੁਹਾਨੂੰ ਹੋਰ ਦਿਖਾਉਣਾ, ਉਹ ਵੀ ਆਪਣਾ ਬਾਈ?
ਨਾ, ਉਹ ਆਪਣਾ, ਹੋਰ।
ਠੀਕ ਹੈ। ਲਓ ਵੀ, ਆ ਖੀਰਾ ਕੱਟਾ ਹੈਗਾ ਪੂਰਾ ਸੋਹਣਾ, ਤੁਸੀਂ ਦੇਖ ਸਕਦੇ ਹੋ ਖੀਰਾ ਕੱਟਾ। ਬਾਈ, ਵੀਡੀਓ ਸ਼ੇਅਰ ਕਰ ਦਿਓ ਦੱਬ ਕੇ, ਤੁਹਾਨੂੰ ਝੋਟੇ ਝੋਟੇ ਦਿਖਾਉਣੇ ਅੱਜ। ਦੇਖੋ ਜੀ। ਲਓ ਬਾਈ ਜੀ, ਕੱਟੇ ਹੁਣ ਹੋਰ ਦਿਖਾਉਣੇ ਦੋ ਝੋਟੇ ਪੂਰੇ ਵਧੀਆ, ਤੁਸੀਂ ਦੇਖ ਸਕਦੇ ਹੋ ਬਾਈ ਜੀ। ਝੋਟੇ ਦੇਖੋ, ਮਾਰੋ ਨਿਗਾਹ ਝੋਟਿਆਂ 'ਚ, ਵੀਡੀਓ ਕਰ ਦਿਓ ਬਾਈ ਸ਼ੇਅਰ ਦੱਬ ਕੇ। ਮੋਹਰਾ ਨਸਲ ਦੇ ਝੋਟੇ ਆ ਜੀ, ਮੋਹਰਾ ਨਸਲ ਦੇ। ਲਓ ਜੀ, ਇੱਕ ਝੋਟਾ ਇੱਧਰ ਹੋਰ ਆ ਗਿਆ ਜੀ। ਕੁੰਡਾ ਝੋਟੀ ਹੈ ਕਿ ਝੋਟਾ ਇਹ? ਇਹ ਝੋਟੀ ਹੈ ਆ। ਦੇਖੋ ਜੀ, ਕਰ ਦੋ ਬਈ ਸ਼ੇਅਰ। ਝੋਟੀ ਆ ਬਈ, ਬਹੁਤ ਸੋਹਣੀ ਝੋਟੀ ਆ, ਉੱਚੀ ਲੰਮੀ ਤੁਸੀਂ ਦੇਖ ਸਕਦੇ ਹੋ। ਲਓ ਬਈ, ਆਹ ਝੋਟਾ ਦੇਖੋ, ਇਹ ਪੂਰਾ ਸਰੀਰ ਦਾ ਝੋਟਾ। ਕਿਹੜਾ ਪਿੰਡ ਆ ਬਾਈ? ਨਾਰੀਓ। ਕਿੱਥੇ ਜੇ ਰਹਿ ਗਏ?
ये सूरवीर है इसका साथ।
ਨਾ, ਨਾਰੀਓ ਕਿਹੜੇ ਪਿੰਡ ਕੋਲੇ ਆ?
ये कुरुक्षेत्र करमवीर जिनके पास युवराज है।
ਕੁਰੂਕਸ਼ੇਤਰ। ਅੱਛਾ ਅੱਛਾ, ਠੀਕ ਹੈ। ਇਹਨਾਂ ਦਾ ਕਿੰਨੀ ਉਮਰ ਹੈ ਇਹਦੀ? ਹਾਂ, ਚੌਦਾਂ ਮਹੀਨੇ, ਠੀਕ ਹੈ।
चौदह महीने।
ਕਿਹੜੇ ਦਾ ਕੱਟਾ ਇਹ?
सूरवीर।
ਸੂਰਵੀਰ ਦਾ। ਲਓ ਬਈ, ਸੂਰਵੀਰ ਦਾ ਕੱਟਾ ਦਿਖਾਉਣਾ ਤੁਹਾਨੂੰ। ਦੇਖੋ, ਪੂਰਾ ਘੈਂਟ। ਤੇ ਮੱਝਾਂ ਕ੍ਰਾਸ ਤਾਂ ਨਹੀਂ ਕਰਨ ਲੱਗੇ ਨੇ?
ना ना।
ਅੱਛਾ, ਠੀਕ ਹੈ। ਲਓ ਜੀ, ਸੂਰਵੀਰ ਪੂਰਾ ਵਧੀਆ। ਇਹਦੀ ਖਾਦ ਖੁਰਾਕ ਕੀ ਹੈ ਬਈ?
बस दाना पानी घास।
ਠੀਕ ਹੈ, ਦਾਣਾ ਮੱਕੀ ਮੁੱਕੀ ਹੈ ਨਾ।
हाँ।
ਠੀਕ ਹੈ ਜੀ। ਦੇਖੋ ਬਈ ਸੂਰਵੀਰ, ਕਿਆ ਬਾਤ ਹੈ। ਵੀਡੀਓ ਕਰ ਦਿਓ ਤੁਸੀਂ। ਲਓ ਜੀ, ਘੈਂਟ ਹੈ ਕੰਮ। ਇੱਧਰ ਹੋਰ ਆ ਗਿਆ ਬਾਈ, ਦੇਖੋ, ਕੱਟੇ ਕੱਟੇ ਝੋਟੇ ਝੋਟੇ ਤੁਹਾਨੂੰ ਦਿਖਾਉਣੇ ਅੱਜ, ਤੁਸੀਂ ਦੇਖ ਸਕਦੇ ਹੋ। ਇਹ ਵੀ ਝੋਟਾ ਮੂਰਾ ਨਸਲ ਦਾ ਵਧੀਆ ਝੋਟਾ ਜੀ, ਦੇਖ ਸਕਦੇ ਹੋ। ਤੇ ਇਹ ਵੀ ਦੋ ਕੁ ਸਾਲ ਦਾ ਕੱਟਾ ਲੱਗਦਾ ਜੀ। ਵੀਡੀਓ ਕਰਦੇ ਸ਼ੇਅਰ ਦੱਬ ਕੇ। ਕੁੰਡਾ। ਲਓ ਜੀ, ਇੱਕ ਹੋਰ ਦਿਖਾਉਣੇ, ਇੱਕ ਹੋਰ ਝੋਟਾ ਦੇਖੋ ਜੀ। ਇਹ ਵੀ ਝੋਟਾ ਬਾਈ ਪੂਰਾ ਸਿਰਾ ਹੈ, ਤੁਸੀਂ ਦੇਖ ਸਕਦੇ ਹੋ। ਵੀਡੀਓ ਨੂੰ ਕਰ ਦਿਓ ਬਾਈ ਸ਼ੇਅਰ ਦੱਬ ਕੇ। ਲਓ ਜੀ, ਝੋਟੇ ਝੋਟੇ। ਧਨੌਲਾ B F A ਮੇਲਾ ਜੀ ਲੱਗਿਆ ਹੋਇਆ। ਵੀਡੀਓ ਸ਼ੇਅਰ ਕਰ ਦਿਓ ਦੱਬ ਕੇ। ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ, ਆਪਣਾ ਫੋਨ ਨੰਬਰ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ ਤੇ ਕਾਲ ਕਰਿਓ ਜੀ। ਦੇਖੋ ਜੀ, ਕਿਆ ਬਾਤ ਹੈ। ਨਹੀਂ ਜੀ, ਝੋਟੇ ਝੋਟੇ ਬਾਈ, ਕਾਇਮ ਆ ਗੱਲਬਾਤ। ਦੇਖੋ ਜੀ। ਲਓ ਜੀ, ਇੱਕ ਇੱਧਰ ਖੜਾ ਜੀ ਕੱਟਾ ਪੂਰਾ ਵਧੀਆ। ਇਹ ਵੀ ਦੇਖੋ, ਪਿਓਰ ਮੁਰਾ ਨਸਲ ਦਾ ਕੱਟਾ ਜੀ। ਦੇਖੋ, ਕਿਆ ਬਾਤ ਹੈ। ਜੋਧਪੁਰ ਚੀਮਾ, ਘੈਂਟ ਆ ਬਾਈ ਕੰਮ। ਆਹ ਕੱਟਾ ਦੇਖੋ ਜੀ, ਇਹ ਵੀ ਕੱਟਾ ਬਹੁਤ ਵਧੀਆ, ਪਿੰਡ ਚੀਮਾ।
ਬਹੁਤ ਸੋਹਣਾ ਕੱਟਾ ਜੀ, ਵੀਡੀਓ ਕਰ ਦਿਓ ਸ਼ੇਅਰ।
ਉਹ ਕਹਿੰਦੇ ਉਹੀ ਰਹਿ ਗਿਆ ਪਾ ਕੇ।
ਲਓ ਜੀ, ਇੱਕ ਨੀਲੀ ਰਾਵੀ ਦਾ ਸੋਹਣਾ ਤੁਹਾਨੂੰ ਜੀ, ਨੀਲੀ ਰਾਵੀ ਦਾ ਦੇਖੋ ਵਧੀਆ ਕੱਟਾ। ਆਹ ਨੀਲੀ ਰਾਵੀ ਦਾ ਹੈਗਾ ਜੀ ਝੋਟਾ। ਲਓ ਜੀ, ਨੀਲੀ ਰਾਵੀ ਦਾ ਦੇਖੋ, ਵੀਡੀਓ ਕਰ ਦਿਓ ਬਈ ਸ਼ੇਅਰ। ਲਓ ਜੀ, ਨੀਲੀ ਰਾਵੀ ਦਾ ਕੱਟਾ ਹੈਗਾ ਪੂਰਾ ਸੋਹਣਾ, ਤੁਸੀਂ ਦੇਖ ਸਕਦੇ ਹੋ ਨੀਲੀ ਰਾਵੀ। ਲਓ ਜੀ, ਨੀਲੀ ਰਾਵੀ। ਝੋਟੇ ਹੋਰ ਵੀ ਬਹੁਤ ਹੈ। ਹੋਰ ਕੀ ਹਾਲ ਆ ਬਾਈ? ਓਕੇ ਆ। ਕਿਹੜਾ ਪਿੰਡ ਆ ਬਾਈਆਂ ਦਾ? ਮੁੱਲਾਪੁਰ। ਠੀਕ ਹੈ ਜੀ। ਲਓ ਬਾਈ, ਝੋਟੇ ਦੇਖੋ ਪੂਰੇ ਵਧੀਆ ਸਰੀਰ। ਆਪਣੇ ਬਾਈ ਕੱਟੇ? ਠੀਕ, ਉਹ ਬਾਈ ਦੇ ਆ। ਦੇਖੋ, ਪੂਰੇ ਵਧੀਆ ਬਾਈ, ਦੇਖੋ ਪੂਰਾ ਘੈਂਟ ਹੈ। ਬਾਈ ਨੂੰ ਪੁੱਛਦੇ ਆ। ਹੋਰ ਬਾਈ ਕੀ ਹਾਲ ਆ?
ਵਧੀਆ ਜੀ।
ਕਿਹੜਾ ਪਿੰਡ ਆ ਬਾਈ ਦਾ?
ਪਿੱਥੋਂ ਜੀ।
ਹੈ ਕਿੱਥੋਂ?
ਪਿੱਥੋਂ।
ਪਿੱਥੋਂ, ਸੀਰੇ ਵਾਲਾ ਪਿੱਥੋਂ।
ਹਾਂਜੀ।
ਲਓ ਜੀ, ਪਿੰਡ ਪਿੱਥੋਂ, ਪਿੱਥੋਂ ਪਿੰਡ ਹੈ। ਦੇਖੋ ਬਾਈ, ਬਹੁਤ ਵਧੀਆ ਝੋਟਾ।
ਚਾਰ ਦੰਦ ਬੱਚਾ।
ਕੀ ਉਮਰ ਹੋ ਗਈ ਬਾਈ ਦੀ?
ਇਹ ਸਾਢੇ ਤਿੰਨ ਸਾਲ ਦਾ ਜੀ।
ਸਾਢੇ ਤਿੰਨ ਸਾਲ ਦਾ, ਚਾਰ ਦੰਦ ਹੈ।
ਹਾਂ, ਪਿਛਲੇ ਸਾਲ ਜਿੱਤਿਆ ਵਾ ਮੇਲਾ।
ਠੀਕ ਹੈ। ਨੀਲੀ ਰਾਵੀ ਦਾ ਬਾਈ?
ਪਿਓਰ ਨੀਲੀ ਰਾਵੀ।
ਪਿਛਲੇ ਸਾਲ ਕਿਹੜੇ ਕ- ਕਿੰਨੇ ਨੰਬਰ ਤੇ ਸੀ?
ਸੱਤਵੇਂ ਸੱਤਵੇਂ ਨੰਬਰ।
ਸੱਤਵੇਂ ਨੰਬਰ ਤੇ। ਨੰਬਰ ਬਾਈ ਤੇਰੇ ਤੋਂ ਢਾਈ ਤੇ ਪਊਗਾ। ਵਧੀਆ ਅੱਖ ਬਿੱਲੀ ਆ, ਘੈਂਟ ਆ ਝੋਟਾ ਜਰਾ।
ਧੰਨਵਾਦ ਵੀਰ। ਮਣਕਣੀ ਅੱਖ ਹੈ ਜੀ, ਗੁਲਾਬੀ ਜਵਾਨ।
ਹਾਂ, ਪੂਰਾ ਵਧੀਆ। ਕਿਹੜੇ ਝੋਟੇ ਦੇ ਵੀਰੇ ਇਹ?
ਇਹ ਪੰਜ ਸੌ ਸੱਤ ਦਾ ਜੀ, ਸਰਕਾਰੀ ਸਿਰੇ ਦਾ,
ਪੰਜ ਸੌ ਸੱਤ ਸਰਕਾਰੀ ਦਾ ਝੋਟਾ ਜੀ, ਤੁਸੀਂ ਦੇਖੋ।
ਨਾਭੇ ਯੂਨੀਵਰਸਿਟੀ।
ਨਾਭੇ ਯੂਨੀਵਰਸਿਟੀ 'ਚ। ਤੇ ਆਪਣਾ ਫੋਨ ਨੰਬਰ?
ਇਕਿਆਸੀ ਚਾਰ ਛਿਆਹਠ ਜੀ, ਸਤਾਹਠ ਤਿੰਨ ਚੁਰੰਜਾ।
ਠੀਕ ਹੈ। ਲਓ ਬਾਈ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਬਾਈ।
ਕੀ ਨਾਮ ਚਾਚਾ ਨੇ?